Laadli (ਭਾਗ ਇੱਕ ਸੌ ਸੱਤ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਤਜਿੰਦਰ ਜਦੋਂ ਬਾਪੂ ਜੀ ਨਾਲ ਕੰਮ ਕਰਵਾ ਹਟਿਆ, ਫਿਰ ਮਾਂ ਕੋਲ ਜਾ ਕੇ ਬੈਠ ਗਿਆ ਤੇ ਕਾਪੀ ਚੈੱਕ ਕਰਨ ਲੱਗਾ। ਗੁੱਡੀ ਨੇ ਕਈ ਗਲਤੀਆਂ ਕੀਤੀਆਂ ਸੀ ਤਾਂ ਤਜਿੰਦਰ ਬੋਲਿਆ, ਓਹੋ, ਕਿੰਨੀ ਵਾਰ ਸਮਝਾਇਆ ਤੈਨੂੰ, ਇੱਥੇ ਐਦਾਂ ਨਹੀਂ ਐਦਾਂ ਲਿਖਣਾ, ਆਹ ਨਹੀਂ ਉਹ ਲਿਖਣਾ ਸੀ, ਹਰ ਵਾਰ ਭੁੱਲ ਜਾਂਦੀ ਐ ਤੂੰ ਤਾਂ, ਧਿਆਨ ਕਿੱਥੇ ਰਹਿੰਦਾ ਤੇਰਾ ਅੱਜ ਕੱਲ੍ਹ। ਨਾਨਾ ਨਾਨੀ ਦੋਹੇ ਹੱਸ ਪਏ ਕਿ ਕਿਵੇਂ ਬੋਲਦਾ ਪਿਆ, ਪਰ ਗੁੱਡੀ ਤਜਿੰਦਰ ਸਾਹਮਣੇ ਚੁੱਪ ਬੈਠੀ ਸੀ, ਡਰੀ ਜਿਹੀ। ਫਿਰ ਤਜਿੰਦਰ ਬੋਲਿਆ, ਤੂੰ ਨਾਨਕੇ ਆਈ ਐ ਨਾ ਤਾਂ ਕਰਦੀ ਐ ਏਦਾਂ, ਚੱਲ ਅੱਜ ਮੈਂ ਮਾਫ਼ ਕਰ ਦਿੰਨਾ, ਪਰ ਅੱਗੇ ਤੋਂ ਨਹੀਂ। ਫਿਰ ਮਾਂ ਨੂੰ ਪੰਜ ਪੰਜ ਵਾਰ ਗਲਤੀਆਂ ਕੱਢਣ ਨੂੰ ਦਿੱਤੀਆਂ ਤੇ ਗੁੱਡੀ ਨੇ ਗਲਤੀਆਂ ਠੀਕ ਕਰਕੇ ਕਾਪੀ ਚੈੱਕ ਕਰ ਕਰਕੇ ਇੱਕ ਪਾਸੇ ਰੱਖ ਦਿੱਤੀ। ਤਜਿੰਦਰ ਨੇ ਮਾਂ ਨੂੰ ਘੁੱਟ ਕੇ ਗਲੇ ਲਾਇਆ। ਨਾਨਾ ਨਾਨੀ ਵੇਖਣ ਵੀ ਆਹ ਕੀ ਆ, ਤਾਂ ਤਜਿੰਦਰ ਬੋਲਿਆ, ਕੋਈ ਨਹੀਂ ਬਾਪੂ ਜੀ, ਡਰੋ ਨਾ, ਐਦਾਂ ਕਰਨਾ ਪੈਂਦਾ, ਨਹੀਂ ਤਾਂ ਤੁਹਾਡੀ ਕੁੜੀ ਨੇ ਪੜ੍ਹਨਾ ਨਹੀਂ। ਡਰ ਬਣਾ ਕੇ ਰੱਖਣਾ ਬਹੁਤ ਜ਼ਰੂਰੀ ਆ ਪੜ੍ਹਾਈ ਦੇ ਮਾਮਲੇ 'ਚ, ਮੈਂ ਤਾਂ ਬਹੁਤ ਸਟ੍ਰਿਕਟ ਆ। ਗੁੱਡੀ ਨੇ ਤਜਿੰਦਰ ਦਾ ਮੱਥਾ ਚੁੰਮਿਆ ਤੇ ਪਿਆਰ ਦਿੱਤਾ, ਫਿਰ ਬੋਲੀ, ਕੋਈ ਨਹੀਂ ਕੋਈ ਨਹੀਂ, ਤੂੰ ਮੈਨੂੰ ਜਿਵੇਂ ਮਰਜ਼ੀ ਪੜ੍ਹਾ ਦਿਆ ਕਰ, ਮੈਨੂੰ ਬਾਹਲਾ ਚੰਗਾ ਲੱਗਦਾ ਪੜ੍ਹਨਾ। ਫਿਰ ਸਾਰੇ ਹੱਸਣ ਲੱਗੇ। ਰਾਤ ਨੂੰ ਸਾਰੇ ਰੋਟੀ ਖਾਣ ਮਗਰੋਂ ਬੈਠੇ ਸੀ ਕਿ ਤਜਿੰਦਰ ਲੱਗ ਗਿਆ ਸੈਰ ਕਰਨ ਤੇ ਬੋਲਿਆ, ਤੁਸੀਂ ਸਾਰੇ ਰੋਟੀ ਖਾ ਕੇ ਕਿੱਦਾਂ ਬੈਠ ਜਾਂਦੇ ਹੋ, ਮੈਨੂੰ ਤਾਂ ਸਮਝ ਨਹੀਂ ਲੱਗਦੀ, ਉੱਠੋ ਸੈਰ ਕਰੋ। ਫਿਰ ਸਾਰਿਆਂ ਨੂੰ ਸੈਰ ਕਰਵਾਉਣ ਲੱਗ ਗਿਆ। ਥੋੜ੍ਹੀ ਦੇਰ ਮਗਰੋਂ ਬਾਪੂ ਜੀ ਤੇ ਸੰਤੋਖੀ ਥੱਕ ਗਏ ਤੇ ਮੰਜੇ ਤੇ ਬਹਿ ਗਏ। ਗੁੱਡੀ ਨੇ ਬਿਸਤਰੇ ਵਿਛਾ ਲਏ। ਫਿਰ ਤਜਿੰਦਰ ਕਾਪੀ ਚੁੱਕ ਕੇ ਲਿਆਇਆ ਤੇ ਬਾਪੂ ਜੀ ਬੋਲੇ, ਓਏ ਹੁਣ ਫੇਰ ਅੱਧੀ ਰਾਤ ਨੂੰ ਪੜ੍ਹਾਉਣਾ ਤੂੰ ਮਾਂ ਨੂੰ? ਤਜਿੰਦਰ ਬੋਲਿਆ, ਨਹੀਂ ਬਾਪੂ ਜੀ, ਹੁਣ ਪੜ੍ਹਾਉਣਾ ਨਹੀਂ, ਹੁਣ ਆਪਾਂ ਨੇ ਕੁਝ ਖੇਡਣਾ, ਆਜੋ ਬੈਠੋ। ਚਾਰੋਂ ਜਾਣੇ ਚੱਕਰ ਬਣਾ ਕੇ ਬੈਠ ਗਏ ਤਾਂ ਤਜਿੰਦਰ ਨੇ ਕਾਪੀ 'ਚੋਂ ਇੱਕ ਪੇਜ ਪਾੜਿਆ ਤੇ ਕੁਝ ਲਿਖਣ ਲੱਗਾ। ਬਾਪੂ ਜੀ ਬੜਾ ਧਿਆਨ ਨਾਲ ਵੇਖਣ ਲੱਗੇ ਤਾਂ ਤਜਿੰਦਰ ਬੋਲਿਆ, ਰੁਕ ਜੋ ਰੁਕ ਜੋ, ਮੈਂ ਦੱਸਦਾ, ਐਦਾਂ ਨਹੀਂ ਸਮਝ ਲੱਗਣੀ ਤੁਹਾਨੂੰ। ਫਿਰ ਤਜਿੰਦਰ ਪਰਚੀਆਂ ਜਿਹੀਆਂ ਬਣਾ ਕੇ ਉਹਨਾਂ ਤੇ ਕੁਝ ਲਿਖਣ ਲੱਗਾ ਤੇ ਬੋਲਿਆ, ਆਪਾਂ ਖੇਡਣ ਲੱਗੇ ਹਾਂ ਕੁਝ। ਰਾਜਾ ਬੋਲੇ ਵਜ਼ੀਰ ਕੌਣ? ਰਾਜਾ ਬੋਲੇ ਕੌਣ ਵਜ਼ੀਰ? ਬਾਪੂ ਜੀ ਹੱਸਣ ਲੱਗੇ ਤੇ ਬੋਲੇ, ਅੱਛਾ ਕਿੱਦਾਂ ਖੇਡਣਾ ਹੁੰਦਾ ਇਹ ਆਪਾਂ? ਫਿਰ ਤਜਿੰਦਰ ਨੇ ਸਾਰਾ ਕੁਝ ਸਮਝਾ ਦਿੱਤਾ ਤੇ ਬੋਲਿਆ, ਮੈਂ ਸਕੂਲ 'ਚ ਦੋਸਤਾਂ ਨਾਲ ਖੇਡਦਾ ਹੁੰਨਾ, ਇੱਕ ਦੋ ਵਾਰ ਘਰੇ ਵੀ ਖੇਡਿਆ, ਪਰ ਚਾਰ ਜਾਣੇ ਹੋਣੇ ਚਾਹੀਦੇ ਆ ਇਹ ਖੇਡ ਲਈ, ਪ੍ਰੀਤੀ ਹੁੰਦੀ ਤਾਂ ਚਾਰ ਜਾਣੇ ਹੋ ਜਾਂਦੇ ਅਸੀਂ ਵੀ, ਡੈਡੀ, ਮੰਮੀ, ਪ੍ਰੀਤੀ, ਹਨਾ ਮੰਮੀ, ਕਿੰਨਾ ਵਧੀਆ ਹੁੰਦਾ। ਤਾਂ ਮਾਂ ਉਦਾਸ ਹੋ ਗਈ ਤੇ ਤਜਿੰਦਰ ਕੰਨੀ ਵੇਖਣ ਲੱਗੀ। ਫਿਰ ਤਜਿੰਦਰ ਬੋਲਿਆ, ਓ ਸੌਰੀ, ਚਲੋ ਖੇਡੀਏ, ਉਦਾਸ ਨਹੀਂ ਹੋਣਾ ਕਿਸੇ ਨੇ, ਚਲੋ ਖੇਡੋ ਖੇਡੋ। ਫਿਰ ਪਰਚੀਆਂ ਮੋੜ ਲਈਆਂ ਤੇ ਹੱਥਾਂ 'ਚ ਲੈ ਕੇ ਉਛਾਲੀਆਂ। ਸਭ ਨੇ ਇੱਕ ਇੱਕ ਪਰਚੀ ਚੁੱਕ ਲਈ। ਗੁੱਡੀ ਕੋਲ ਰਾਜੇ ਵਾਲੀ ਪਰਚੀ ਸੀ ਤੇ ਬੋਲੀ, ਰਾਜਾ ਬੋਲੇ, "ਕੌਣ ਵਜ਼ੀਰ?" ਤਾਂ ਬਾਪੂ ਜੀ ਬੋਲੇ, "ਹਮ ਜਨਾਬ।" ਫਿਰ ਗੁੱਡੀ ਬੋਲੀ, "ਇਨ ਦੋਨੋਂ ਮੇਂ ਸੇ ਚੋਰ ਕੋ ਪਕੜੋ।" ਤਾਂ ਬਾਪੂ ਜੀ ਨੂੰ ਸਮਝ ਨਾ ਆਵੇ ਕਿ ਦੋਹਤੇ ਨੂੰ ਕਹਾਂ ਜਾਂ ਸੰਤੋਖੀ ਨੂੰ ਕਹਾਂ। ਬਾਪੂ ਜੀ ਕਿੰਨੀ ਦੇਰ ਸੋਚੀ ਗਏ। ਤਜਿੰਦਰ ਆਪਣੀ ਨਾਨੀ ਵੱਲ ਵੇਖ ਕੇ ਮਿੰਨਾ ਮਿੰਨਾ ਹੱਸੀ ਜਾਵੇ। ਫਿਰ ਬਾਪੂ ਜੀ ਥੱਕ ਹਾਰ ਕੇ ਤਜਿੰਦਰ ਵੱਲ ਵੇਖ ਕੇ ਬੋਲੇ, "ਯੇ ਬੈਠਾ ਹੈ।" ਤਜਿੰਦਰ ਉੱਚੀ ਉੱਚੀ ਹੱਸ ਪਿਆ ਤੇ ਬੋਲਿਆ, "ਕੀ ਯਾਰ, ਮੈਂ ਸਾਰਿਆਂ ਨੂੰ ਸਮਝਾਇਆ ਤੇ ਮੈਂ ਹੀ ਚੋਰ ਬਣ ਗਿਆ।" ਫਿਰ ਨਾਨੀ ਬੋਲੀ, "ਨਾ ਨਾ ਮੇਰਾ ਮੱਲ, ਤੂੰ ਚੋਰ ਨਹੀਂ, ਮੈਂ ਚੋਰ ਬਣ ਜਾਨੀ ਆ, ਤੂੰ ਆ ਲੈ ਮੇਰੇ ਨਾਲ ਪਰਚੀ ਵਟਾ ਲਾ।" ਸਾਰੇ ਹੱਸਣ ਲੱਗੇ ਤਾਂ ਬਾਪੂ ਜੀ ਬੋਲੇ, "ਏਦਾਂ ਨਹੀਂ ਹੁੰਦਾ, ਵਟਾਉਣੀ ਨਹੀਂ ਹੁੰਦੀ ਹੁਣ ਪਰਚੀ।" ਤਜਿੰਦਰ ਨੇ ਸਾਰਿਆਂ ਦੇ ਨੰਬਰ ਲਿਖ ਦਿੱਤੇ ਤੇ ਦੁਬਾਰਾ ਫੇਰ ਖੇਡਣ ਲੱਗੇ। ਕਾਫੀ ਦੇਰ ਖੇਡਣ ਮਗਰੋਂ ਅੰਤ ਵਿੱਚ ਗੁੱਡੀ ਜੇਤੂ ਰਹੀ ਤੇ ਸਾਰੇ ਤਾੜੀਆਂ ਮਾਰਨ ਲੱਗੇ। ਹੁਣ ਕਾਫੀ ਰਾਤ ਹੋ ਗਈ। ਫਿਰ ਤਜਿੰਦਰ ਬੋਲਿਆ, "ਚਲੋ ਹੁਣ ਸੌਂਦੇ ਹਾਂ ਆਪਾਂ, ਕੱਲ੍ਹ ਨੂੰ ਨਵੀਂ ਗੇਮ ਸਿਖਾਊਂਗਾ ਤੇ ਸਵੇਰੇ ਪਹਿਲਾਂ ਬਾਪੂ ਜੀ ਤੇ ਨਾਨੀ ਨੂੰ ਵੀ ਪੜ੍ਹਾਉਣਾ ਮੈਂ, ਬਹੁਤ ਕੰਮ ਨੇ ਮੇਰੇ, ਸ਼ਾਮ ਨੂੰ ਮੰਮੀ ਨੂੰ ਪੜ੍ਹਾਉਣਾ। ਕੱਲ੍ਹ ਤਾਂ ਮੰਮੀ ਤੇਰਾ ਟੈਸਟ ਵੀ ਲੈਣਾ ਮੈਂ," ਤਜਿੰਦਰ ਬੋਲਿਆ। ਫਿਰ ਸੰਤੋਖੀ ਕਹਿਣ ਲੱਗੀ, "ਮੱਲ, ਮੈਂ ਨਹੀਂ ਪੜ੍ਹਨਾ, ਇਸ ਉਮਰ 'ਚ ਮੈਂ ਕੀ ਕਰਨਾ ਸਿੱਖ ਕੇ?" ਤਾਂ ਤਜਿੰਦਰ ਬੋਲਿਆ, "ਨਾਨੀ, ਮੈਂ ਦੇਖੀ ਜਾਨਾ, ਤੂੰ ਬਾਹਲਾ ਟਲਦੀ ਪਈ ਐ, ਹਾਲੇ ਤੂੰ ਮੇਰੀਆਂ ਮੋਟੀਆਂ ਕਿਤਾਬਾਂ ਨਹੀਂ ਦੇਖੀਆਂ, ਉਹਨਾਂ ਨੂੰ ਚੁੱਕ ਨਹੀਂ ਸਕਣਾ ਤੂੰ, ਤੇਰੀ ਪੜ੍ਹਾਈ ਤਾਂ ਬਾਹਲੀ ਆਸਾਨ ਆ।" "ਨਹੀਂ ਮੱਲ, ਓਦਾਂ ਨਹੀਂ, ਮੈਨੂੰ ਗਿਣਤੀ ਆਉਂਦੀ ਆ, ਇੱਕ ਦਾ ਏਕਾ, ਦੋ ਦਾ ਦੂਆ, ਤਿੰਨ ਦਾ ਤੀਆ," ਨਾਨੀ ਬੋਲਣ ਲੱਗੀ। ਤਾਂ ਤਜਿੰਦਰ ਬੋਲਿਆ, "ਪਹਿਲਾਂ ਮੰਮੀ ਵੀ ਏਦਾਂ ਹੀ ਕਰਦੀ ਸੀ, ਇੱਕ ਦਾ ਏਕਾ ਨਾਲੇ ਦੂਆ ਨਾਲੇ ਤੀਆ। ਤੈਨੂੰ ਬਾਹਲੀ ਲੋੜ ਆ ਪੜ੍ਹਾਈ ਦੀ, ਮੈਨੂੰ ਲੱਗ ਗਿਆ ਪਤਾ," ਤਜਿੰਦਰ ਨਾਨੀ ਵੱਲ ਵੇਖ ਕੇ ਉਂਗਲ ਜਿਹੀ ਕਰਦਾ ਬੋਲਿਆ। ਫਿਰ ਸਾਰੇ ਹੱਸਣ ਲੱਗੇ, ਗੱਲਾਂ ਬਾਤਾਂ ਕਰਦੇ ਫਿਰ ਸੌਂ ਗਏ। ਸਵੇਰੇ ਸਾਢੇ ਕੁ ਚਾਰ ਵਜੇ ਬਾਪੂ ਜੀ ਉੱਠੇ ਨਹਾਉਣ ਲਈ, ਪਾਠ ਕਰਨ ਲਈ ਬਹਿਣਾ ਸੀ ਤਾਂ ਦੇਖਿਆ ਤਜਿੰਦਰ ਬੈਠਾ ਪੜ੍ਹ ਰਿਹਾ ਸੀ। ਬਾਪੂ ਜੀ ਬਾਹਲੇ ਖੁਸ਼ ਹੋਏ ਤੇ ਤਜਿੰਦਰ ਦੇ ਸਿਰ ਤੇ ਹੱਥ ਧਰ ਕੇ ਪਿਆਰ ਦਿੱਤਾ, ਮਗਰੋਂ ਨਹਾਉਣ ਲਈ ਚਲੇ ਗਏ। ਤਜਿੰਦਰ ਨੂੰ ਪੜ੍ਹਦਾ ਵੇਖ ਕੇ ਬਾਪੂ ਜੀ ਨੂੰ ਬਾਹਲੀ ਖੁਸ਼ੀ ਹੋਈ। ਨਹਾਉਂਦੇ ਹੋਏ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਸੋਚਣ ਲੱਗੇ, ਮੈਂ ਤਾਂ ਗੁੱਡੀ ਨੂੰ ਜਮਾਂ ਨਹੀਂ ਪੜ੍ਹਾ ਸਕਿਆ, ਪਰ ਮੁੰਡਾ ਗੁੱਡੀ ਦਾ ਅੱਜ ਆਪਣੀ ਮਾਂ ਦਾ ਕਿੰਨਾ ਫਿਕਰ ਕਰਦਾ। ਹੇ ਸੱਚੇ ਪਾਤਸ਼ਾਹ, ਮੇਰੀਆਂ ਧੀਆਂ ਨੂੰ ਸੌਖਾ ਰੱਖੀਂ, ਖੁਸ਼ ਰੱਖੀਂ ਹਮੇਸ਼ਾ। ਹੱਥ ਜੋੜਦੇ ਹੋਏ ਬਾਪੂ ਜੀ ਬੋਲੀ ਜਾਣ। ਜਿਵੇਂ ਹੀ ਨਹਾ ਕੇ ਬਾਪੂ ਜੀ ਬਾਹਰ ਆਏ ਤਾਂ ਤੇਜਿੰਦਰ ਬਾਪੂ ਜੀ ਵੱਲ ਵੇਖਣ ਲੱਗਾ ਤੇ ਬੋਲਿਆ, "ਤੁਸੀਂ ਕਿੰਨੀ ਉੱਚੀ ਬੋਲ ਕੇ ਨਹਾਉਂਦੇ ਹੋ ਤੇ ਇੰਨੀ ਸਾਝਰੇ ਉੱਠ ਜਾਂਦੇ ਹੋ?" ਤਾਂ ਬਾਪੂ ਜੀ ਬੋਲੇ, "ਮੱਲ, ਮੈਂ ਤਾਂ ਚਾਰ ਵਜੇ ਉੱਠ ਖੜਦਾ, ਪਰ ਅੱਜ ਰਾਤੀ ਦੇਰ ਨਾਲ ਸੌਣ ਕਰਕੇ ਮੇਰੀ ਅੱਖ ਨਹੀਂ ਖੁੱਲ੍ਹੀ। ਤੇ ਤੂੰ ਵੀ ਤਾਂ ਦੇਰ ਨਾਲ ਸੁੱਤਾ ਸੀ ਮੱਲ, ਤੂੰ ਕਿਵੇਂ ਉੱਠ ਗਿਆ?" ਬਾਪੂ ਜੀ ਪੁੱਛਣ ਲੱਗੇ। "ਬਾਪੂ ਜੀ, ਮੈਂ ਤਾਂ ਕਦੇ-ਕਦੇ ਦੋ ਵਜੇ ਉੱਠ ਜਾਂਦਾ, ਬਾਰਾਂ ਵਜੇ ਸੌਂ ਕੇ, ਤੇ ਇਸ ਵਾਰ ਮੈਂ ਚੰਗੇ ਨੰਬਰ ਲੈਣੇ ਨੇ ਯੂਨੀਵਰਸਿਟੀ 'ਚ ਜਾਣ ਲਈ," ਤੇਜਿੰਦਰ ਬੋਲਿਆ। "ਓਏ, ਤੂੰ ਤਾਂ ਪਹਿਲਾਂ ਹੀ ਬਾਹਲਾ ਹੁਸ਼ਿਆਰ ਆ, ਤੈਨੂੰ ਕੌਣ ਮਨ੍ਹਾ ਕਰੂ?" ਬਾਪੂ ਜੀ ਬੋਲੇ। ਤਾਂ ਤੇਜਿੰਦਰ ਬੋਲਿਆ, "ਨਹੀਂ ਬਾਪੂ ਜੀ, ਮੇਰੀ ਜਮਾਤ 'ਚ ਬਹੁਤ ਹੁਸ਼ਿਆਰ ਬੱਚੇ ਨੇ, ਤੁਹਾਨੂੰ ਨਹੀਂ ਪਤਾ।" "ਚੰਗਾ, ਕੋਈ ਨਹੀਂ, ਮੈਂ ਤੈਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਂਦਾ, ਪਾਠ ਕਰਕੇ ਫਿਰ ਤੇਰੀ ਯੂਨੀਵਰਸਿਟੀ ਵਰਸਿਟੀ ਦੀ ਨਾ ਮੈਂ ਰੱਬ ਲਈ ਅਰਦਾਸ ਕਰੂੰਗਾ, ਰੱਬ ਕੋਲ ਅਰਦਾਸ ਕਰੂੰਗਾ ਕਿ ਦੇਖੋ ਇਹਨੂੰ ਨਾ ਤਜਿੰਦਰ ਨੂੰ ਯੂਨੀਵਰਸਿਟੀ 'ਚ ਭੇਜ ਦਿਓ, ਠੀਕ ਆ, ਕੋਈ ਨਹੀਂ ਮਨਾ ਕਰੂਗਾ ਫਿਰ ਤੈਨੂੰ, ਬਾਪੂ ਜੀ ਨੇ ਤਜਿੰਦਰ ਦੇ ਮੋਢੇ ਤੇ ਥਪਥਪਾਉਂਦੇ ਹੋਏ ਕਿਹਾ। ਤਜਿੰਦਰ ਖੁਸ਼ ਹੋ ਗਿਆ ਤੇ ਕੁਰਸੀ ਤੇ ਬੈਠ ਗਿਆ, ਪੜ੍ਹਨ ਲੱਗਾ। ਬਾਪੂ ਜੀ ਪਾਠ ਕਰਨ ਬਹਿ ਗਏ ਇੱਕ ਪਾਸੇ। ਮਗਰੋਂ ਸੰਤੋਖੀ ਉੱਠ ਗਈ ਪੰਜ ਕੁ ਵਜੇ ਨੂੰ। ਤਜਿੰਦਰ ਨੂੰ ਵੇਖ ਕੇ ਉਹ ਵੀ ਬਹੁਤ ਖੁਸ਼ ਹੋਈ। ਮਗਰੋਂ ਨਹਾ ਧੋ ਕੇ ਪਾਠ ਕੀਤਾ। ਫਿਰ ਚਾਹ ਧਰਨ ਲੱਗੀ। ਮਗਰੋਂ ਗੁੱਡੀ ਦੀ ਅੱਖ ਖੁੱਲ੍ਹੀ ਤੇ ਵੇਖਣ ਲੱਗੀ ਸਾਰੇ ਉੱਠੇ ਪਏ ਨੇ। ਗੁੱਡੀ ਹੁਣ ਨਹਾਉਣ ਚਲੀ ਗਈ। ਤਜਿੰਦਰ ਨਾਨਾ ਨਾਨੀ ਨਾਲ ਬੈਠ ਕੇ ਚਾਹ ਪਾਣੀ ਪੀਣ ਲੱਗਾ। ਸਾਢੇ ਕੁ ਛੇ ਵਜੇ ਤਜਿੰਦਰ ਨਹਾ ਕੇ ਤਿਆਰ ਹੋ ਗਿਆ ਤੇ ਬਾਪੂ ਜੀ ਨੂੰ ਬੋਲਿਆ, ਚਲੋ ਗੁਰਦੁਆਰਾ ਸਾਹਿਬ ਚੱਲੀਏ। ਹੁਣ ਦੋਹੇ ਨਾਨਾ ਦੋਹਤਾ ਗੁਰਦੁਆਰਾ ਸਾਹਿਬ ਲਈ ਚਲੇ ਗਏ। ਬਾਪੂ ਜੀ ਨੇ ਗੁਰਦੁਆਰਾ ਸਾਹਿਬ ਪਹੁੰਚ ਕੇ ਪਹਿਲਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਿਆ। ਮਗਰੋਂ ਦੋਹੇ ਜਾਣੇ ਅੰਦਰ ਗਏ, ਮੱਥਾ ਟੇਕਿਆ, ਕੀਰਤਨ ਸੁਣਿਆ। ਬਾਪੂ ਜੀ ਨੇ ਤਜਿੰਦਰ ਨੂੰ ਬਹੁਤ ਸਾਰੀ ਪੜ੍ਹਾਈ ਤੇ ਹਮੇਸ਼ਾ ਤਰੱਕੀਆਂ ਕਰਨ ਦੀ ਅਰਦਾਸ ਕਰਵਾਈ ਵਾ ਤਜਿੰਦਰ ਲਈ। ਤਜਿੰਦਰ ਬਹੁਤ ਖੁਸ਼ ਹੋਇਆ। ਫਿਰ ਕਹਿਣ ਲੱਗਾ, ਬਾਪੂ ਜੀ ਥੋੜ੍ਹੀ ਦੇਰ ਹੋਰ ਬੈਠਦੇ ਹਾਂ, ਫਿਰ ਚੱਲਦੇ ਹਾਂ ਆਪਾਂ ਘਰੇ। ਤਜਿੰਦਰ ਨੂੰ ਬਹੁਤ ਚੰਗਾ ਲੱਗ ਰਿਹਾ ਸੀ ਗੁਰਦੁਆਰਾ ਸਾਹਿਬ ਆ ਕੇ। ਨਾਨਾ ਨਾਨੀ ਨਾਲ ਹਮੇਸ਼ਾ ਛੋਟਾ ਹੁੰਦਾ ਆਉਂਦਾ ਹੁੰਦਾ ਸੀਗਾ। ਕਾਫੀ ਦੇਰ ਹੁਣ ਨਾਨਾ ਦੋਹਤਾ ਬੈਠੇ ਰਹੇ। ਜਦੋਂ ਘਰ ਆਏ ਬਾਪੂ ਜੀ ਤਾਂ ਥੋੜ੍ਹਾ ਹੱਫ ਗਏ ਤੇ ਕੁਰਸੀ ਤੇ ਆ ਕੇ ਬਹਿ ਗਏ। ਫਿਰ ਤਜਿੰਦਰ ਪਾਣੀ ਲੈ ਕੇ ਆਇਆ। ਮਾਂ ਪੁੱਛਣ ਲੱਗੀ, ਦੇਖ ਆਇਆ ਗੁਰਦੁਆਰਾ ਸਾਹਿਬ? ਤੂੰ ਛੋਟਾ ਹੁੰਦਾ ਬਾਹਲਾ ਜਾਂਦਾ ਹੁੰਦਾ ਸੀ ਬਾਪੂ ਜੀ ਨਾਲ। ਤਾਂ ਬਾਪੂ ਜੀ ਬੋਲੇ, ਤਾਂ ਹੁਣ ਵੀ ਆਉਣ ਨੂੰ ਤਿਆਰ ਨਹੀਂ ਸੀ। ਅਕੇ ਹੋਰ ਬੈਠੋ ਬਾਪੂ ਜੀ। ਕਾਫੀ ਦੇਰ ਬੈਠੇ ਰਹੇ ਅਸੀਂ ਤਾਂ, ਨਾਲੇ ਕਈਆਂ ਨਾਲ ਮਿਲਵਾਇਆ ਵੀ ਆ ਮੈਂ ਇਹਨੂੰ। ਗੁੱਡੀ ਖੁਸ਼ ਹੋ ਗਈ। ਫਿਰ ਸੰਤੋਖੀ ਬੋਲੀ, ਮੈਂ ਨਾ ਕੁਲਦੀਪ ਕੰਨੀ ਲੈ ਕੇ ਜਾਊਂ, ਸ਼ਾਮ ਨੂੰ ਉਹਦੇ ਕੰਨੀ ਲੈ ਕੇ ਜਾਊਂ, ਫਿਰ ਇਹਦੇ ਕੰਨੀ ਲੈ ਕੇ ਜਾਊਂ। ਲੈ ਹੁਣ ਮੈਂ ਸੋਹਣਾ ਲੱਗਦਾ ਕਿਸੇ ਦੇ ਘਰ ਜਾਂਦਾ ਹੋਇਆ? ਤਜਿੰਦਰ ਬੋਲਿਆ, ਲੈ ਪੁੱਤ ਤੂੰ ਛੋਟਾ ਹੁੰਦਾ ਭੱਜ ਭੱਜ ਜਾਂਦਾ ਸੀ। ਬਾਪੂ ਜੀ ਬੋਲੇ, ਚਲੋ ਇਹ ਗੱਲਾਂ ਮਗਰੋਂ ਕਰਾਂਗੇ ਕਰਾਂਗੇ ਆਪਾਂ। ਆਓ ਬਾਪੂ ਜੀ ਤੁਹਾਨੂੰ ਪੜ੍ਹਾਵਾਂ, ਆ ਜਾਓ ਨਾਨੀ ਤੁਸੀਂ ਵੀ ਆ ਜਾਓ, ਦੋਵਾਂ ਨੂੰ ਬੈ ਦੋਹਾਂ ਦੋਹਾਂ ਜਾਣਿਆਂ ਨੂੰ ਮੈਂ ਪੜ੍ਹਾਉਣਾ, ਬੈਠੋ ਮੇਰੇ ਕੋਲ। ਤਜਿੰਦਰ ਬੋਲਿਆ। ਨਾਨੀ ਤਾਂ ਟਾਲ ਮਟੋਲ ਕਰਨ ਲੱਗੀ ਤੇ ਬੋਲੀ, ਵੇ ਮੈਂ ਮੱਲ, ਮੈਂ ਨਾ ਸੁਨਿਆਰੀ ਵੱਲ ਜਾਣਾ, ਮੈਨੂੰ ਕੰਮ ਸੀ, ਤੂੰ ਬਾਪੂ ਜੀ ਨੂੰ ਸਿਖਾ ਦੇ। ਨਾਨੀ ਬਾਹਰ ਨੂੰ ਚਲੀ ਗਈ। ਤਜਿੰਦਰ ਨਾਨੀ ਵੱਲ ਵੇਖਦਾ ਹੋਇਆ ਬੋਲਿਆ, ਬਾਪੂ ਜੀ ਨਾਨੀ ਜਮਾਂ ਹੀ ਮੇਰੀ ਕਲਾਸ 'ਚ ਇੱਕ ਮੁੰਡਾ ਗੁਰਦੀਪ ਆ, ਜਮਾਂ ਉਹਦੇ ਵਰਗੀ ਆ, ਉਹ ਹੀ ਪੜ੍ਹਾਈ ਦੇ ਨਾਮ ਤੇ ਏਦਾਂ ਹੀ ਟਲਦਾ ਤੇ ਹੁਣ ਉਹਨੂੰ ਆਰਟ ਲੈਣੀ ਪਈ ਆ, ਦੇਖੋ। ਬਾਪੂ ਜੀ ਤਜਿੰਦਰ ਦੀਆਂ ਗੱਲਾਂ ਬੜੇ ਧਿਆਨ ਨਾਲ ਸੁਣ ਰਹੇ ਸੀ, ਜਿਵੇਂ ਗੁਰਦੀਪ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੁੰਦੇ ਆ। ਫਿਰ ਬਾਪੂ ਜੀ ਸੋਚਣ ਲੱਗੇ, ਇਹਦੇ ਅੰਦਰ ਹਲੇ ਵੀ ਇੱਕ ਨਿੱਕਾ ਜਿਹਾ ਜਵਾਕ ਤੇ ਬਚਪਨਾ, ਨਹੀਂ ਤਾਂ ਮੁੰਡੇ ਇਸ ਉਮਰੇ ਕਿਹਾ ਹੀ ਨਹੀਂ ਮੰਨਦੇ ਮਾਪਿਆਂ ਦਾ ਤੇ ਵੱਡਿਆਂ ਦਾ। ਫਿਰ ਤਜਿੰਦਰ ਨੇ ਬਾਪੂ ਜੀ ਨੂੰ ਪੰਜਾਬੀ ਤੇ ਹਿਸਾਬ ਦਾ ਥੋੜ੍ਹਾ ਥੋੜ੍ਹਾ ਕੰਮ ਕਰਵਾਇਆ। ਬਾਪੂ ਜੀ ਦਵਾ ਦਵ ਸੋਹਣੀ ਜਿਹੀ ਬਣਾਵਟ ਪਾਈ ਜਾਣ ਅੱਖਰਾਂ ਦੀ। ਤਜਿੰਦਰ ਬੋਲਿਆ, ਬਾਪੂ ਜੀ ਤੁਸੀਂ ਤਾਂ ਬਾਹਲੇ ਹੁਸ਼ਿਆਰ ਹੋ, ਤੁਸੀਂ ਤਾਂ ਮੰਮੀ ਤੋਂ ਪਹਿਲਾਂ ਸਿੱਖ ਗਏ। ਫਿਰ ਬਾਪੂ ਜੀ ਨੇ ਦੱਸਿਆ, ਜਦੋਂ ਮੈਂ ਛੋਟਾ ਸੀ ਨਾ ਮੱਲ, ਅਸੀਂ ਭੱਜ ਭੱਜ ਪੜ੍ਹਨੇ ਜਾਂਦੇ ਸੀ, ਪਰ ਪੜ੍ਹ ਨਾ ਸਕੇ। ਕਿਉਂ ਬਾਪੂ ਜੀ? ਤਜਿੰਦਰ ਨੇ ਪੁੱਛਿਆ। ਅੱਜ ਵਰਗੇ ਸਕੂਲ ਨਹੀਂ ਸੀ ਉਦੋਂ, ਆਜ਼ਾਦੀ ਦਾ ਵੇਲਾ ਸੀ, ਤਾਂ ਪੜ੍ਹਾਈਆਂ ਵੀ ਨਹੀਂ ਹੋ ਸਕੀਆਂ। ਬੜਾ ਬੁਰਾ ਹਾਲ ਸੀ ਉਦੋਂ, ਬਸ ਮਿੱਟੀ ਤੇ ਅੱਖਰ ਪਾਉਂਦੇ ਰਹਿੰਦੇ ਸੀ ਡੱਕਿਆਂ ਨਾਲ। ਬਾਪੂ ਜੀ ਬੋਲੇ। ਅੱਛਾ, ਤਜਿੰਦਰ ਹੈਰਾਨ ਹੋ ਕੇ ਬੋਲਿਆ। ਬਾਪੂ ਜੀ ਨੂੰ ਪੜ੍ਹਾ ਕੇ ਮਗਰੋਂ ਤਜਿੰਦਰ ਪੜ੍ਹਨ ਬਹਿ ਗਿਆ। ਫਿਰ ਗੁਆਂਢ ਦੇ ਇੱਕ ਦੋ ਮੁੰਡੇ ਆਏ ਤੇ ਤਜਿੰਦਰ ਹਾਣ ਦੇ ਸੀ ਜਿਹੜੇ, ਤੇ ਬਾਪੂ ਜੀ ਨੂੰ ਕਹਿਣ ਲੱਗੇ, ਮੰਮੀ ਦੱਸਦੀ ਸੀ ਬਾਪੂ ਜੀ ਕਾ ਦੋਹਤਾ ਆਇਆ ਤੇਜਿੰਦਰ, ਉਹਨੂੰ ਮਿਲ ਆਓ। ਬਾਪੂ ਜੀ ਨੇ ਤੇਜਿੰਦਰ ਦੀ ਜਾਣ ਪਛਾਣ ਕਰਵਾਈ। ਉਹ ਤੇਜਿੰਦਰ ਨੂੰ ਆਪਣੇ ਨਾਲ ਖੇਡਣ ਲਈ ਲਿਜਾਉਣਾ ਚਾਹੁੰਦੇ ਸਨ, ਪਰ ਤੇਜਿੰਦਰ ਮਨਾ ਕਰ ਰਿਹਾ ਸੀ, ਨਾਲੇ ਜੱਕ ਰਿਹਾ ਸੀ। ਫਿਰ ਕਹਿਣ ਲੱਗਾ, ਪੜ੍ਹਾਈ ਕਰਕੇ ਆਊਂਗਾ ਬਾਅਦ ਚੋਂ। ਕਰਦੇ ਕਰਦੇ ਹੁਣ ਚਾਰ ਕੁ ਦਿਨ ਹੋ ਗਏ ਤੇਜਿੰਦਰ ਨਾਨਕੇ ਰਹਿ ਰਿਹਾ ਸੀ। ਤੇਜਿੰਦਰ ਨੂੰ ਇੱਥੇ ਬਹੁਤ ਮਜ਼ਾ ਆ ਰਿਹਾ ਸੀ। ਸੰਤੋਖੀ ਨਾਲ ਵੀ ਘੁੰਮਣ ਗਿਆ, ਬਾਪੂ ਜੀ ਨਾਲ ਵੀ ਘੁੰਮਣ ਗਿਆ, ਪੜ੍ਹਾਈ ਵੀ ਗਿਆ। ਨਾਨੀ ਤਾਂ ਟਾਲ ਮਟੋਲ ਕਰੀ ਗਈ। ਮਾਂ ਦੇ ਇੱਕ ਦੋ ਟੈਸਟ ਲੈ ਲਏ ਸੀ ਤੇਜਿੰਦਰ ਨੇ, ਆਪ ਵੀ ਖੂਬ ਪੜ੍ਹਿਆ। ਜਿਹੜੇ ਦੋਸਤ ਬਣ ਗਏ ਸੀ ਉਹ ਰੋਜ਼ ਬੁਲਾਉਣ ਆਉਂਦੇ, ਪਰ ਤੇਜਿੰਦਰ ਦਾ ਮਨ ਕਦੇ ਵੀ ਇਹਨਾਂ ਨਾਲ ਜਾਣ ਨੂੰ ਨਹੀਂ ਹੁੰਦਾ ਸੀ। ਹੁਣ ਅੱਜ ਪੰਜਵਾਂ ਦਿਨ ਸੀ। ਤੇਜਿੰਦਰ ਬੜਾ ਬੋਰ ਹੋ ਰਿਹਾ ਸੀ ਤਾਂ ਮਾਂ ਨੂੰ ਕਹਿਣ ਲੱਗਾ, ਮੰਮੀ ਸ਼ਿੰਦਰ ਮਾਸੀ ਕੇ ਜਾ ਕੇ ਆਈਏ, ਰਾਜਦੀਪ ਤੇ ਕਿਰਨ ਭੈਣ ਨੂੰ ਮਿਲ ਆਵਾਂਗੇ। ਤੇਜਿੰਦਰ ਕਦੇ ਵੀ ਮਾਸੀ ਵੱਲ ਨਹੀਂ ਗਿਆ ਸੀ, ਨਾ ਕਦੇ ਉਹਨੇ ਕਿਹਾ ਸੀ, ਪਰ ਅੱਜ ਤੇਜਿੰਦਰ ਦਾ ਬਾਹਲਾ ਮਨ ਹੋ ਰਿਹਾ ਸੀ। ਗੁੱਡੀ ਬੜੇ ਧਿਆਨ ਨਾਲ ਤੇਜਿੰਦਰ ਵੱਲ ਵੇਖਣ ਲੱਗੀ। ਸ਼ਿੰਦਰੋ ਦੇ ਸਹੁਰੇ ਥੋੜ੍ਹੇ ਡਾਢੇ ਸੀ। ਗੁੱਡੀ ਆਪ ਵੀ ਇੱਕ ਦੋ ਵਾਰ ਗਈ ਸੀ। ਹੁਣ ਸੋਚੀ ਜਾਵੇ ਕਿ ਕੀ ਕਰਾਂ, ਤੇਜਿੰਦਰ ਨੂੰ ਲੈ ਕੇ ਜਾਵਾਂ ਜਾਂ ਨਾ ਲੈ ਕੇ ਜਾਵਾਂ, ਸਮਝ ਨਹੀਂ ਆ ਰਹੀ ਮੈਨੂੰ। ਗੁੱਡੀ ਆਪਣੇ ਆਪ ਨਾਲ ਗੱਲਾਂ ਕਰੀ ਜਾਵੇ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ। ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।